ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਆਪਣੇ ਸਾਹਿਬ ਕਾ ਪਰਵਾਸਾ, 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 ਆਪਣੇ ਸਾਹਿਬ ਕਾ ਪਰਵਾਸਾ। ਕੋਇ ਨਾ ਪਹੁੰਚਣ ਹਾਰਾ ਦੂਜਾ, ਕੋਇ ਨਾ ਪਹੁੰਚਣ ਹਾਰਾ ਦੂਜਾ, ਕੋਇ ਨਾ ਪਹੁੰਚਣ ਹਾਰਾ ਦੂਜਾ, ਕੋਇ ਨਾ ਪਹੁੰਚਣ ਹਾਰਾ ਦੂਜਾ। ਆਪਣੇ ਸਾਹਿਬ ਕਾ ਪਰਵਾਸਾ, ਆਪਣੇ ਸਾਹਿਬ ਕਾ ਪਰਵਾਸਾ, ਆਪਣੇ ਸਾਹਿਬ ਕਾ ਪਰਵਾਸਾ, ਆਪਣੇ ਸਾਹਿਬ ਕਾ ਪਰਵਾਸਾ। ਗੁਰ ਪੂਰਾ ਭੇਟਿਓ ਵਡ ਭਾਗੇ, ਗੁਰ ਪੂਰਾ ਭੇਟਿਓ ਵਡ ਭਾਗੇ, ਗੁਰ ਪੂਰਾ ਭੇਟਿਓ ਵਡ ਭਾਗੇ, ਗੁਰ ਪੂਰਾ ਭੇਟਿਓ ਵਡ ਭਾਗੇ। ਮਨ ਪਿਆ ਪਰਗਾਸਾ, ਮਨ ਪਿਆ ਪਰਗਾਸਾ, ਮਨ ਪਿਆ ਪਰਗਾਸਾ, ਮਨ ਪਿਆ ਪਰਗਾਸਾ। ਆਪਣੇ ਸਾਹਿਬ ਕਾ ਪਰਵਾਸਾ, ਆਪਣੇ ਸਾਹਿਬ ਕਾ ਪਰਵਾਸਾ, ਆਪਣੇ ਸਾਹਿਬ ਕਾ ਪਰਵਾਸਾ, ਆਪਣੇ ਸਾਹਿਬ ਕਾ ਪਰਵਾਸਾ, ਆਪਣੇ ਸਤਿਗੁਰੂ ਕੈ ਬਲਿਹਾਰੇ, ਆਪਣੇ ਸਤਿਗੁਰੂ ਕੈ ਬਲਿਹਾਰੇ, ਆਪਣੇ ਸਤਿਗੁਰੂ ਕੈ ਬਲਿਹਾਰੇ, ਆਪਣੇ ਸਤਿਗੁਰੂ ਕੈ ਬਲਿਹਾਰੇ। ਆਗੇ ਸੁਖ ਪਾਛੇ ਸੁਖ ਸਹਜਾ, ਕਰ ਆਨੰਦ ਹਮਾਰੇ। ਅੰਤਰਜਾਮੀ ਕਰਨੇ ਹਾਰਾ, ਅੰਤਰਜਾਮੀ ਕਰਨੇ ਹਾਰਾ, ਅੰਤਰਜਾਮੀ ਕਰਨੇ ਹਾਰਾ, ਅੰਤਰਜਾਮੀ ਕਰਨੇ ਹਾਰਾ।
ਸੋਈ ਖਸਮ ਹਮਾਰਾ, ਸੋਈ ਖਸਮ ਹਮਾਰਾ,
ਸੋਈ ਖਸਮ ਹਮਾਰਾ, ਸੋਈ ਖਸਮ ਹਮਾਰਾ।
ਨਿਰਭਉ ਭਏ ਗੁਰ ਚਰਨੀ ਲਾਗੈ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਬੇਹੋਵਣਹਾਰਾ। ਕੰਠ ਲਗਾਏ ਆਪਣੇ ਜਨ ਰਾਖੈ, ਕੰਠ ਲਗਾਏ ਆਪਣੇ ਜਨ ਰਾਖੈ।
ਕੰਠ ਲਗਾਏ ਆਪਣੇ ਜਨ ਰਾਖੈ,
ਕੰਠ ਲਗਾਏ ਆਪਣੇ ਜਨ ਰਾਖੈ। ਆਪਣੀ ਪ੍ਰੀਤ ਪਿਆਰਾ, ਆਪਣੀ ਪ੍ਰੀਤ ਪਿਆਰਾ,
ਆਪਣੀ ਪ੍ਰੀਤ ਪਿਆਰਾ, ਆਪਣੀ ਪ੍ਰੀਤ ਪਿਆਰਾ।
ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਰਾਸੇ। ਨਾਨਕ ਤੂੰ ਗੁਰ ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ। ਆਪਣੇ ਸਾਹਿਬ ਕਾ ਭਰਵਾਸਾ, ਆਪਣੇ ਸਾਹਿਬ ਕਾ ਭਰਵਾਸਾ,
ਆਪਣੇ ਸਾਹਿਬ ਕਾ
ਭਰਵਾਸਾ। ਕੋਈ ਨਾ ਪਹੁੰਚਣ ਹਾਰਾ ਦੂਜਾ, ਕੋਈ ਨਾ ਪਹੁੰਚਣ ਹਾਰਾ ਦੂਜਾ,
ਕੋਈ ਨਾ ਪਹੁੰਚਣ ਹਾਰਾ ਦੂਜਾ, ਕੋਈ ਨਾ ਪਹੁੰਚਣ ਹਾਰਾ ਦੂਜਾ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਕਰਨ ਗਗਨ ਨਵ ਖੰਡ ਮੈ, ਜੋਤ ਸਵਰੂਪੀ ਇਹੋ ਪਰ। ਭਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪਰਤੱਖ ਹਰ।
ਵਾਹਿਗੁਰੂ, ਗੁਰੂ ਅਰਜਨ ਪਰਤੱਖ ਹਰ।
ਗੁਰੂ ਅਰਜਨ ਪਰਤੱਖ ਹਰ, ਵਾਹਿਗੁਰੂ। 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 ਗੁਰੂ ਅਰਜਨ ਪਰਤੱਖ ਹਰ, ਗੁਰੂ ਅਰਜਨ ਪਰਤੱਖ ਹਰ, ਵਾਹਿਗੁਰੂ। ਗੁਰੂ ਪਿਆਰੀ ਸਵਾਰੀ ਸਾਧ ਸੰਗਤ ਜੀ, ਜਥੇ ਦੇ ਮਹਾਨ ਸੇਵਾਦਾਰ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ, ਮੈਨੇਜਿੰਗ ਡਾਇਰੈਕਟਰ ਸ੍ਰੀ ਗੁਰੂ ਤੇਗ ਬਹਾਦਰ ਇੰਟਰਨੈਸ਼ਨਲ ਸਕੂਲ ਵਾਲੇ, ਜਿਨ੍ਹਾਂ ਦੇ ਪਿਤਾ ਜੀ ਚੇਅਰਮੈਨ ਸਾਹਿਬ ਸਰਦਾਰ ਤਰਸੇਮ ਸਿੰਘ ਜੀ, ਜੋ ਅਕਾਲ ਚਲਾਣਾ ਕਰ ਗਏ, ਸਤਿਗੁਰਾਂ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ, ਜਿਨ੍ਹਾਂ ਦੇ ਸੰਸਕਾਰ ਕੱਲ੍ਹ ਨੂੰ ਠੀਕ 12 ਵਜੇ ਪਿੰਡ ਕਲਿਆਣਪੁਰ ਵਿਖੇ ਹੋਣੇ ਹਨ। ਉਸ ਵਿਛੜੀ ਰੂਹ ਨੂੰ ਸਮੂਹ ਜਥੇ ਵੱਲੋਂ ਸ਼ਰਧਾ ਦੇ ਫੁੱਲ ਅਰਪਿਤ ਕਰਨ ਹਿੱਤ 2 ਮਿੰਟ ਵਾਸਤੇ ਵਾਹਿਗੁਰੂ, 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 ਵਾਹਿਗੁਰੂ। ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ। ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ। ਸਭ ਜਗ ਚੱਲਣ ਹਾਰ, ਜਗ ਚੱਲਣ ਹਾਰ। ਕਿਹਦੇ ਨਾਲ ਲਾਈਏ ਦੋਸਤੀ, ਕਿਹਦੇ ਨਾਲ ਲਾਈਏ ਦੋਸਤੀ, ਨਾਲ ਲਾਈਏ ਦੋਸਤੀ, ਨਾਲ ਲਾਈਏ ਦੋਸਤੀ। ਇੱਥੇ ਸਭ ਜਗ ਚੱਲਣ ਹਾਰ, ਕਿਹਦੇ ਨਾਲ ਲਾਈਏ ਦੋਸਤੀ? ਇੱਥੇ ਸਭ ਜਗ ਚੱਲਣ ਹਾਰ, ਕਿਹਦੇ ਨਾਲ ਲਾਈਏ ਦੋਸਤੀ? ਸਭ ਜਗ ਚੱਲਣ ਹਾਰ, ਕਿਹਦੇ ਨਾਲ ਲਾਈਏ ਦੋਸਤੀ? ਸਭ ਜਗ ਚੱਲਣ ਹਾਰ, ਕਿਹਦੇ ਨਾਲ ਲਾਈਏ ਦੋਸਤੀ? ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ,
ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ।
ਆਪਣੇ ਹੀ ਸੁਖ ਸਿਉ ਸਭ ਲਾਗੈ, ਆਪਣੇ ਹੀ ਸੁਖ ਸਿਉ ਸਭ ਲਾਗੈ,
ਆਪਣੇ ਹੀ ਸੁਖ ਸਿਉ ਸਭ ਲਾਗੈ, ਆਪਣੇ ਹੀ ਸੁਖ ਸਿਉ ਸਭ ਲਾਗੈ।
ਕਿਆ ਦਾਰਾ ਕਿਆ ਮੀਤ ਜਗਤ ਮੈਂ, ਝੂਠੀ ਦੇਖੀ, ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ,
ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ, ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ।
ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਮੇਰੋ ਮੇਰੋ ਸਭੇ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ। ਅੰਤ ਕਾਲ ਸੰਗੀ ਨਾ ਕੋਊ, ਇਹ ਅਚਰਜ ਹੈ ਰੀਤ। ਮਨ ਮੂਰਖ ਜੋ ਨਾ ਸਮਝਤ, ਸਿੱਖ ਦੇ ਹਾਰਿਓ ਨੀਤ। ਨਾਨਕ ਭਉਜਲ ਪਾਰ ਪਰੇ ਜੋ, ਗਾਵੇ ਪ੍ਰਭ ਕੇ ਗੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ,
ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ,
ਝੂਠੀ ਦੇਖੀ ਪ੍ਰੀਤ ਜਗਤ ਮੈਂ ਝੂਠੀ ਦੇਖੀ ਪ੍ਰੀਤ।
ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ।
ਸਭ ਜਗ ਚੱਲਣਹਾਰ, ਕਿਦੇ ਨਾਲ ਲਾਈਏ ਦੋਸਤੀ ਇੱਥੇ? ਸਭ ਜਗ ਚੱਲਣਹਾਰ, ਕਿਦੇ ਨਾਲ ਲਾਈਏ ਦੋਸਤੀ?
ਸਭ ਜਗ ਚੱਲਣਹਾਰ,
ਕਿਦੇ ਨਾਲ ਲਾਈਏ ਦੋਸਤੀ?
ਸਭ ਜਗ ਚੱਲਣਹਾਰ, ਕਿਦੇ ਨਾਲ ਲਾਈਏ ਦੋਸਤੀ?
ਵੱਡਾ ਤੇਰਾ ਦਰਬਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀਓ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸਾਹਾਂ ਪਾਤਸ਼ਾਹ, ਨਿਹਚਲ ਚਾਰ, ਸਤ ਪੌੜੀ ਵੱਡਿਓ ਵੱਡਾ ਪਾਰ, ਤੇਰਾ ਮਰਤਬਾ।
ਰੰਗ ਬਰੰਗ ਅਨੇਕ ਨ ਜਾਪਣ ਕਰਤਬਾ।
ਜੀਆਂ ਅੰਦਰ ਜੀਉ ਸਭ ਕਿਛ ਜਾਣਦਾ।
ਸਭ ਕੁਛ ਤੇਰੇ ਵਸ, ਤੇਰਾ ਕਰ ਭਲਾ।
ਤੇਰੇ ਘਰ ਆਨੰਦ ਵਧਾਈ, ਤੁਧ ਘਰ
ਆਨੰਦ ਦੇਖ ਆਪਣਾ ਆਪ ਹਰ।
ਸਰਬ ਕਲਾ ਭਰਪੂਰ ਦਿਸੈ ਜਗ ਦਾ।
ਨਾਨਕ ਦਾਸਨ ਦਾਸ ਆਗੇ ਬਿਨਵੰਤਾ।
ਨਾਨਕ ਦਾਸਨ ਦਾਸ ਆਗੇ ਬਿਨਵੰਤਾ।
ਲੋਕ ਪਾਵਨ ਗੁਰੂ ਪਾਣੀ ਪਿਤਾ।
ਮਾਤਾ ਧਰਤ ਮਹਤ।
ਚੰਗਿਆਈਆਂ ਬੁਰਿਆਈਆਂ,
ਵਾਜੇ ਧਰਮ ਹਦੂਰਾ।
ਕਰਮੀ ਆਪੋ ਆਪਣੀ,
ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ,
ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ।
ਬਾਬਾ ਤੇਰਾ ਨਾਮ ਸਤ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਫਤਿਹ। ਖਾਲਸਾ, ਫਤਿਹ। ਫਤਿਹ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਗੁਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ